ਅੱਜ ਕੱਲ੍ਹ ਮਸ਼ੀਨੀ ਯੁੱਗ ਹੈ ਤੇ ਮਸ਼ੀਨੀ ਯੁੱਗ ਦੇ ਨਾਲ ਨਾਲ ਇੰਟਰਨੈਟ ਦਾ ਯੁੱਗ ਹੈ, ਪਰ ਜਿਸ ਯੁੱਗ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਇਹ ਕਰੀਬ ਕਰੀਬ 3 ਦਹਾਕੇ 30 ਸਾਲ ਪੁਰਾਣਾ ਯੁੱਗ ਹੈ, ਜਦੋਂ ਨਾ ਤੇ ਮਸ਼ੀਨਾਂ ਹੁੰਦੀਆਂ ਸੀ ਤੇ ਨਾ ਹੀ ਇੰਟਰਨੈਟ ਸੀ। ਉਦੋਂ ਹਰ ਪਿੰਡ, ਗਲੀ ਮੁਹੱਲੇ ਦੇ ਵਿੱਚ ਇੱਕ ਆਵਾਜ਼ ਆਉਂਦੀ ਹੁੰਦੀ ਸੀ, ਜਿਸ ਤੇ ਪੰਜਾਬੀ ਗੀਤ ਵੀ ਬਣੇ, ਭਾਂਡੇ ਕਲੀ ਕਰਾ ਲਓ। ਅੱਜ ਵੀ ਭਾਂਡੇ ਕਲੀ ਹੁੰਦੇ ਨੇ, ਪਰ ਕਿੰਨੀ ਗਿਣਤੀ ਦੇ ਵਿੱਚ ਹੁੰਦੇ ਨੇ, ਕਿਹੜੇ ਭਾਂਡੇ ਨੂੰ ਕਲੀ ਕੀਤਾ ਜਾਂਦਾ, ਗੱਲਬਾਤ ਕਰਾਵਾਂਗੇ। ਬਟਾਲਾ ਦੇ ਵਿੱਚ ਪਹੁੰਚੇ ਹਾਂ, ਇਸ ਮੁਹੱਲੇ ਦੇ ਵਿੱਚ ਭਾਂਡੇ ਕਲੀ ਕੀਤੇ ਜਾਂਦੇ ਆ। ਗੱਲਬਾਤ ਕਰ ਲੈਂਦੇ ਆ ਬਜ਼ੁਰਗਾਂ ਦੇ ਨਾਲ ਜਿਹੜੇ ਭਾਂਡੇ ਕਲੀ ਕਰਦੇ। ਕੀ ਨਾਂ ਜੀ?
ਮੇਰਾ ਓਮ ਪ੍ਰਕਾਸ਼।
ਓਮ ਪ੍ਰਕਾਸ਼ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਭਾਂਡੇ ਕਲੀ ਕਰਦਿਆਂ ਨੂੰ, ਜਾਂ ਤੁਹਾਡੇ ਵੱਡ ਵਡੇਰੇ ਵੀ ਕਰਦੇ ਸੀ?
ਨਹੀਂ, ਵੱਡ ਵਡੇਰੇ ਨਹੀਂ ਕਰਦੇ। ਵੱਡ ਵਡੇਰੇ ਦੂਏ ਭਾਂਡੇ ਬਣਾਉਂਦੇ ਸੀ ਤੇ ਉਹ ਨਹੀਂ ਕਲੀ ਕਰਦੇ। ਤੇ ਮੈਨੂੰ ਕਲੀ ਕਰਦਿਆਂ ਕੋਈ 10 ਸਾਲ ਹੋ ਗਏ ਆ। ਮੈਂ ਇਹ ਕੰਮ
ਇਸ ਕੰਮ ਕਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਕੰਮ ਮੈਨੂੰ ਕਰਦੇ ਹੋ ਗਏ 60 ਸਾਲ ਹੋ ਗਏ ਆ। ਹਾਂ।
ਕਿੰਨੀ ਉਮਰ 'ਚ ਕੰਮ 'ਚ ਪੈ ਗਏ?
ਮੈਂ ਕੋਈ 12-13 ਸਾਲ ਦੀ ਉਮਰ 'ਚ ਕੰਮ ਪਿਆ ਗਿਆ।
ਇਸ ਸਮਾਂ ਕਿੰਨਾ ਉਮਰ ਹੋ ਗਈ?
ਮੇਰੀ ਉਮਰ 75-76 ਸਾਲ ਦੀ ਉਮਰ ਆ।
ਕਿਹੜੇ ਭਾਂਡੇ ਨੂੰ ਪਾਪਾ ਜੀ ਕਲੀ ਕੀਤੀ ਜਾਂਦੀ ਆ ਔਰ ਇਹ ਕਲੀ ਕੀਤੀ ਕਿੱਦਾਂ ਜਾਂਦੀ ਹੈ?
ਇਹ ਨਾ ਭਾਂਡਾ ਸਾਫ਼ ਕਰਕੇ ਨਾ, ਸਾਫ਼ ਕਰਕੇ ਅੱਗ ਤੇ ਰੱਖਿਆ ਜਾਏ ਤੇ ਨਾਲ ਲਵੇ ਲਵੇ ਨਛੱਦਰ ਉਹ ਮਾਰੇ ਤੇ ਉਹ ਫਿਰ ਧੂੰਆਂ ਛੱਡਦਾ ਵਾ। ਧੂੰਆਂ ਛੱਡ ਕੇ ਮੁੜ ਕੇ ਕਲੀ ਲਾ ਕੇ ਤੇ ਰੂੰ ਨਾਲ ਉਹਨੂੰ ਹੋ ਜਾਂਦਾ।
ਅਸੀਂ ਦੇਖਿਆ ਕਿ ਤੁਸੀਂ ਕਾਲਾ ਭਾਂਡਾ ਲਿਆ ਤੇ ਉਹਨੂੰ ਨਵੇਂ ਵਰਗਾ ਚਿੱਟਾ ਕਰਤਾ।
ਹਾਂਜੀ ਬਾਬਾ, ਇਹਦੇ ਨਾਲ ਹੁੰਦਾ ਨਹੀਂ, ਨਛੱਦਰ ਨਾਲ ਹੀ ਹੁੰਦਾ ਚਿੱਟਾ। ਨਛੱਦਰ ਮਾਰੋ ਤੇ ਕਲੀ ਕਰੋ ਤੇ ਸਾਫ਼ ਹੋ ਜਾਂਦੇ ਆ।
ਜੇਕਰ ਇਹ ਕਲੀ ਸਰੀਰ ਦੇ ਅੰਦਰ ਜਾਵੇ, ਫਾਇਦੇਮੰਦ ਆ ਕਿ ਨੁਕਸਾਨਦੇਹ?
ਫਾਇਦੇਮੰਦ ਆ। ਤੇ ਸਰੀਰ ਜੇ ਕਲੀ ਅੰਦਰ ਜਾਣੀ ਆ ਨਾ, ਇਹਨੇ ਜਿਗਰ ਨੂੰ ਠੰਡਿਆਂ ਕਰਨਾ ਵਾ। ਜੇ ਚਾਂਦੀ ਦਾ ਭਾਂਡਾ ਹੋਵੇ, ਚਾਂਦੀ ਦਾ, ਕਲੀ ਦਾ, ਇਹ ਸਾਡੇ ਖੁਰ ਕੇ ਅੰਦਰ ਜਾਣੀ ਆ, ਇਹਨੇ ਸਾਡੇ ਅੰਦਰ ਜਿਹੜਾ ਜਿਗਰ ਆ, ਉਹਨੂੰ ਐਂ ਸ਼ਾਂਤੀ ਦੇਣੀ ਆ, ਠੰਡਿਆਂ ਕਰਨਾ। ਤੁਸੀਂ ਵੇਖੋ, ਜੇ ਚਾਂਦੀ ਦੇ ਭਾਂਡੇ ਆ, ਹਾਂ, ਤੇ ਉਹ ਦਹੀਂ ਤੁਸੀਂ ਖਾਓ, ਦੁੱਧ ਪੀਓ, ਹਾਂ, ਤੇ ਉਹ ਸਰੀਰ ਨੂੰ ਫਾਇਦਾ ਕਰਦੇ ਆ। ਤੇ ਹਾਂ, ਤੇ ਜੋ ਚਾਂਦੀ ਦਾ ਸੋ ਹੀ ਕਲੀ ਕਰਦੀ ਆ।
ਕਿੰਨਾ ਸਮਾਂ ਹੋ ਗਿਆ ਕੰਮ ਘਾਟੇ ਨੂੰ? ਪਹਿਲਾਂ ਤਾਂ ਬਹੁਤ ਜ਼ਿਆਦਾ ਕੰਮ ਹੁੰਦਾ ਸੀ ਜਦੋਂ ਪਿੰਡਾਂ 'ਚ, ਸ਼ਹਿਰਾਂ 'ਚ ਤੁਸੀਂ ਜਾਂਦੇ ਸੀ ਕਲੀ ਕਰਨ।
ਕੰਮ ਬੰਦ ਹੋਏ ਨੂੰ ਕੋਈ ਹੋ ਗਿਆ 30-35 ਸਾਲ ਹੋ ਗਏ, ਕੰਮ ਠਾਂ ਠਾਂ ਗਿਆ ਵਾ। ਪਹਿਲਾਂ ਸਾਡੇ ਮੁਹੱਲੇ ਆਵਾਜ਼ ਬਹੁਤ ਆਉਂਦੀ ਸੀ। ਮੈਂ ਘੱਟ ਘੱਟ 300 ਬੰਦਾ ਕੰਮ ਕਰਦਾ ਸੀ ਸਾਡੇ ਮੁਹੱਲੇ। ਹੁਣ ਅੱਜ ਸਾਰੇ ਬੰਦੇ 7-8 ਬੰਦੇ ਆ।
ਦੋ ਉੱਧਰ ਆ, ਦੋ ਅਸੀਂ ਆ ਤੇ ਦੋ ਕੁ ਉੱਧਰ ਆ, ਕੋਈ ਅੱਠ ਕੁ ਬੰਦੇ ਕੰਮ ਕਰਦੇ ਆ। ਨਹੀਂ ਕਿਸੇ ਜ਼ਮਾਨੇ 300 ਬੰਦਾ ਕੰਮ ਕਰਦਾ ਸਾਡੇ ਬਟਾਲੇ।
ਜਦੋਂ ਇੰਨਾ ਜ਼ਿਆਦਾ ਕੰਮ ਸੀ, ਕਮਾਈ ਉਦੋਂ ਜ਼ਿਆਦਾ ਸੀ ਕਿ ਅੱਜ ਜ਼ਿਆਦਾ?
ਕਮਾਈ ਅੱਜ ਜ਼ਿਆਦਾ ਵਾ, ਕਮਾਈ ਜ਼ਿਆਦਾ, ਮਹਿੰਗਾਈ ਬਹੁਤ ਆ। ਤੁਹਾਨੂੰ ਦੱਸਿਆ, ਮੈਂ 6 ਆਨੇ ਕਿਲੋ ਦੁੱਧ ਪੀਂਦਾ ਰਿਹਾ, ਅੱਜ 60 ਰੁਪਏ ਕਿਲੋ ਦੁੱਧ ਆ। ਆਟਾ ਲਿਆਉਂਦੇ ਰਹੇ ਆਂ, ਆਟਾ 13 ਰੁਪਏ ਮਣ ਆਟਾ, ਤੇ ਅੱਜ ਹੈਗਾ 300 ਰੁਪਈਆ। ਕੋਈ 10 ਕਿਲੋ, 30 ਰੁਪਏ ਕਿਲੋ, 30-32 ਰੁਪਏ ਕਿਲੋ ਆਟਾ ਵਾ। ਉਦੋਂ 11 ਰੁਪਈਆਂ ਦਾ, ਉਦੋਂ 6.5 ਰੁਪਏ ਦਾ 20 ਕਿਲੋ ਆਟਾ ਆ ਜਾਂਦਾ ਸੀ। ਅੱਜ 20 ਕਿਲੋ ਆਟਾ 600 ਰੁਪਏ ਆਉਂਦਾ। ਉਦੋਂ ਦੇਸੀ ਘਿਓ 5 ਰੁਪਏ ਕਿਲੋ ਸੀ, ਅੱਜ ਘਿਓ ਦੇਸੀ 600 ਰੁਪਏ ਕਿਲੋ ਆ।
ਅਗਲੀ ਪੀੜ੍ਹੀ ਫਿਰ ਤੁਹਾਡੀ ਤੁਹਾਡੇ ਨਾਲ ਸਾਥ ਦੇ ਰਹੀ ਹੈ ਕਿ ਨਹੀਂ?
ਨਹੀਂ, ਉਹ ਕੰਮ ਬਿਜਲੀ ਦਾ ਕੰਮ ਕਰਦੇ ਆ। ਘਰ ਕੰਮ ਜਾਨ ਹੀ ਨਹੀਂ ਬਚਦੀ, ਜਾਨ ਬੜੀ ਮਾਰਨੀ ਪੈਂਦੀ ਆ।
ਪਰ ਅਸੀਂ ਤੁਹਾਨੂੰ ਵੇਖਿਆ ਕਿ ਤੁਹਾਡੇ 'ਚ ਫੁਰਤੀ ਵੀ ਬੜੀ ਆ, ਅੱਗ ਦੇ ਅੱਗੇ ਵੀ ਬੈਠੇ ਦੇ ਹੋ, ਭੱਠੀ ਵੀ ਆਪ ਚਲਾਉਂਦੇ ਹੋ। ਤੁਸੀਂ ਤਾਂ ਜਵਾਨ ਮੁੰਡਿਆਂ ਨਾਲੋਂ ਵੱਧ ਕੰਮ ਕਰਦੇ ਹੋ।
ਚਲੋ ਇੱਦਾਂ ਹੀ ਆ, ਹੁਣ ਆਦਤ ਹੋ ਗਈ ਦੀ ਆ, ਹੈਂ, ਤੇ ਮਨ ਇੰਨਾ ਨਹੀਂ ਹੈਗਾ ਸਾਡੇ ਯਾਰ ਕੀ ਕਰਨਾ ਕੰਮ, ਹਿੰਮਤ ਚਾਹੀਦੀ ਬੰਦੇ ਨੂੰ, ਕੋਈ ਕੰਮ ਦੀ ਹਿੰਮਤ ਹੋਣੀ ਚਾਹੀਦੀ ਆ। ਹਾਂ, ਬੱਚੇ ਕਹਿੰਦੇ ਕੰਮ ਛੱਡ ਦਿਓ, ਮੈਂ ਨਹੀਂ ਛੱਡਦਾ। ਮੁੰਡੇ ਦੋਨੇ ਕਹਿੰਦੇ ਆ, ਪਾਪਾ ਜੀ ਕੰਮ ਛੱਡ ਦਿਓ। ਮੈਂ ਨਹੀਂ ਯਾਰ, ਜਿੰਨਾ ਚਿਰ ਮੈਂ ਹੁੰਦਾ ਮੈਂ ਕਰੀ ਜਾਂਦਾ ਵਾਂ।
ਤੁਸੀਂ ਤੇ ਉਹ ਮੁੰਡਿਆਂ ਨਾਲੋਂ ਵੱਧ ਕੰਮ ਕਰਦੇ ਪਏ ਹੋ।
ਉਹ ਨਹੀਂ, ਉਹ ਫਿਰ ਤੁਹਾਨੂੰ ਪਤਾ ਫਿਰ ਕਰਨਾ ਪੈਂਦਾ।
ਧੰਨਵਾਦ ਜੀ। ਇਹ ਬਜ਼ੁਰਗ ਨੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰਦੇ, ਇਹਨਾਂ ਦੇ ਬਜ਼ੁਰਗ ਵੀ ਇਹੋ ਹੀ ਕੰਮ ਕਰਦੇ ਸੀ ਤੇ ਅਗਲੀ ਪੀੜ੍ਹੀ ਕਹਿੰਦੇ ਨਹੀਂ ਕਰਦੀ ਕਿਉਂਕਿ ਇਹਦੇ ਨਾਲ ਘਰ ਨਹੀਂ ਚੱਲਦਾ। ਮਸ਼ੀਨੀ ਯੁੱਗ ਦੇ ਵਿੱਚ ਅੱਜ ਵੀ ਹੱਥ ਨਾਲ ਕੰਮ ਚੱਲਦਾ ਹੈ, ਹੱਥ ਦੀ ਕਲਾ ਹੈ, ਭਾਂਡੇ ਕਲੀ ਕੀਤੇ ਜਾਂਦੇ ਆ ਔਰ ਅੱਜ ਵੀ ਕਲੀ ਕੀਤੇ ਭਾਂਡੇ ਦੇ ਵਿੱਚ ਰੋਟੀ ਬਣਾਉਣੀ ਕਹਿੰਦੇ ਲਾਹੇਵੰਦ ਹੁੰਦੀ ਹੈ। ਕੈਮਰਾਮੈਨ ਬੰਟੀ ਦੇ ਨਾਲ Living India News ਲਈ ਨਿਤਿਨ ਲੂਥਰਾ, ਬਟਾਲਾ।